ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, dailypostpunjabi ਤੁਹਾਡਾ ਸਵਾਗਤ ਹੈ ਜੀ। ਕੀ ਹਾਲ ਚਾਲ ਹੈ? ਸੋ ਅਕਸਰ ਹੀ ਗੱਲਾਂ ਕਰਦੇ ਆ ਆਪਾਂ ਬਈ ਫਲਾਨੀ ਥਾਂ ਅੱਗ ਲੱਗੀ ਤਾਂ ਆਹ ਘਟਨਾ ਹੋ ਗਈ, ਢਿਮਕੇ ਥਾਂ ਅੱਗ ਲੱਗੀ ਤਾਂ ਆਹ ਘਟਨਾ ਹੋ ਗਈ। ਔਰ ਅੱਜ ਅਸੀਂ ਅਹ, ਚੰਡੀਗੜ੍ਹ ਤੋਂ ਅਹ, ਚੱਲੇ ਆ, ਹੁਣੇ ਇੱਕ ਰੈਲੀ ਕਵਰ ਕਰਨ ਆਏ ਸੀ। ਔਰ ਅਹ, ਜਦੋਂ ਆਪਾਂ ਅਹ, ਰੂਪਨਗਰ ਮਤਲਬ ਰੋਪੜ ਨੂੰ ਜਾਂਦੇ ਆ ਤੇ ਇੱਕ ਲੁਧਿਆਣੇ ਨੂੰ ਤੇ ਇੱਕ ਹੁਸ਼ਿਆਰਪੁਰ ਨੂੰ ਰਾਹ ਮੁੜਦਾ। ਔਰ ਤੁਸੀਂ ਦੇਖੋ ਕਿਸੇ ਨੇ ਇੱਥੇ ਆਪਣੇ ਖੇਤਾਂ ਦੇ ਵਿੱਚ ਅੱਗ ਲਾਈ ਆ, ਤੁਹਾਨੂੰ ਦਿਖ ਰਹੀ ਹੋਣੀ ਆ ਪਿੱਛੇ। ਪਰ ਮਸਲਾ ਇਹ ਨਹੀਂ ਹੈ, ਮਸਲਾ ਇਹ ਹੈ ਵੀ ਜਿਹੜੇ ਵੀ ਇਹ ਬੰਦੇ ਅੱਗ ਲਾਉਂਦੇ ਆ, ਇਹਦੇ ਨਾਲ ਦੇਖੋ ਕਿੰਨੀਆਂ ਅਣਸੁਖਾਵੀਆਂ ਘਟਨਾਵਾਂ ਹੁੰਦੀਆਂ। ਔਰ ਸਭ ਤੋਂ ਵੱ- ਵੱਡੀ ਗੱਲ ਕੁਦਰਤੀ, ਕੁਦਰਤ ਨੂੰ ਜਿਹੜੀ ਮਤਲਬ ਆਪਾਂ ਚੈਲੰਜ ਕਰਦੇ ਆ ਜਾਂ ਪ੍ਰੋਬਲਮ ਆਉਂਦੀ ਆ, ਉਹ ਸਭ ਤੋਂ ਵੱਡੀ ਹੈ ਤੇ ਉਹ ਤੁਹਾਨੂੰ ਮੈਂ ਦਿਖਾਉਣਾ। ਸੋ ਗੱਲ ਇਹ ਹੈ ਜਿਹੜੀ ਮੇਨ ਕਰਨ ਵਾਲੀ ਹੈ ਬਈ ਕਿਸੇ ਨੇ ਅੱਗ ਖੇਤਾਂ 'ਚ ਲਾਈ ਤੇ ਤੁਸੀਂ ਦੇਖੋ ਵੀ ਉਹ ਖੇਤ ਘੱਟੋ ਘੱਟ ਨਹੀਂ ਇੱਥੋਂ ਅਹ ਪੰਜ ਸੌ ਮੀਟਰ ਹੋਣਾ, ਅੱਧਾ ਕੁ ਕਿਲੋਮੀਟਰ ਦੇ ਹਿਸਾਬ ਨਾਲ ਉੱਥੇ ਹੋਣੇ ਆ। ਔਰ ਤੁਸੀਂ ਦੇਖੋ ਵੀ ਜਿਸ ਨੇ ਵੀ ਅੱਗ ਲਾਈ ਹੈ, ਔਰ ਤੁਹਾਨੂੰ ਮੇਰੇ ਪਿੱਛੇ ਦਿਖ ਰਿਹਾ ਹੁਣ ਉਹ ਅੱਗ ਕਿੱਥੇ ਆ, ਦੇਖੋ ਉਹ ਇੱਥੇ ਕੁਛ ਨਹੀਂ ਨਾ ਹੈ। ਤੇ ਆਹ ਦੇਖੋ ਉੱਥੋਂ ਕੋਈ ਕਣ ਉੱਡ ਕੇ ਡਿੱਗਿਆ। ਔਰ ਤੁਸੀਂ ਦੇਖ ਸਕਦੇ ਹੋ ਇੱਥੇ ਮਤਲਬ ਐਡੀ ਕੁ ਮਾੜੀ ਗੱਲ ਹੈ ਬਈ ਜੇ ਤੁਹਾਨੂੰ ਮੈਂ ਦਿਖਾਵਾਂ, ਜੇ ਤੁਹਾਨੂੰ ਜੇ ਤੁਹਾਨੂੰ ਮੈਂ ਦਿਖਾਵਾਂ ਵੀ ਐਡੀ ਕੁ ਮਾੜੀ ਗੱਲ ਆ। ਦੇਖੋ ਉੱਥੋਂ ਅੱਗ ਲੱਗੀ, ਇੱਥੇ ਦੇਖੋ ਹੁਣ ਆਹ ਦਰਖਤ ਨੇ, ਆਹ ਦੇਖੋ ਦਰਖਤ ਖੜੇ ਹੋਏ ਆ ਨਾ, ਆਹ ਤੂਤ ਦਾ ਵਾ। ਔਰ ਇੱਧਰ ਦੇਖੋ ਆਹ ਦਰਖਤ ਹੈ, ਮਤਲਬ ਇੱਥੇ ਦੇਖੋ ਦਰਖਤ ਨੂੰ ਅੱਗ ਪੈ ਜਾਣੀ ਆ, ਟਾਹਲੀ। ਲੋਕ ਮਤਲਬ ਦਰਖਤ ਕਹਿੰਦੇ ਰੁੱਖ ਲਗਾਓ ਤੇ ਜੀਵਨ ਬਚਾਓ ਹੈ। ਇੱਧਰ ਦੇਖੋ ਰੋਡ ਤੱਕ ਪਹੁੰਚ ਚੁੱਕੀ ਹੈ, ਕਿਸੇ ਨੂੰ ਕੋਈ ਮਤਲਬ ਨਹੀਂ। ਔਰ ਅੱਜ ਤੋਂ ਸ਼ਾਇਦ ਕੁਝ ਦਿਨ ਪਹਿਲਾਂ ਅਸੀਂ ਕਵਰ ਕੀਤਾ ਸੀ ਬਈ ਇੱਕ ਆਪਣੇ ਰੋਡ ਦੇ ਉੱਪਰ ਸ਼ਾਇਦ ਤੁਸੀਂ ਵੀ ਦੇਖਿਆ ਵੀ ਇੱਕ ਪਰਿਵਾਰ ਦਾ ਪਰਿਵਾਰ ਖਤਮ ਹੋ ਗਿਆ ਧੂਏ ਦੀ ਵਜ੍ਹਾ ਨਾਲ, ਅੱਗ ਦੀ ਵਜ੍ਹਾ ਨਾਲ। ਕਿਉਂਕਿ ਇੱਕ ਅ, ਬਟਾਲੇ ਦੇ ਵਿੱਚ ਅਸੀਂ ਕਵਰ ਕੀਤਾ ਸੀ, ਉੱਥੇ ਟਰੱਕ ਖੜਾ ਸੀ ਲਾਈਨ ਦੇ ਵਿੱਚ, ਉਹਨਾਂ ਨੇ ਜਾਣਾ ਸੀ ਕਿਤੇ, ਕਣਕ ਅ, ਆਪਣੇ ਲੋਡ ਕੀਤੀ ਹੋਈ ਸੀ ਉਹਨਾਂ ਨੇ, ਸਾਈਲੋ ਸੂਲੋ ਦੇ ਵਿੱਚ ਕਿਤੇ ਜਾਣਾ ਸੀ। ਔਰ ਉੱਥੇ ਖੜੇ ਟਰੱਕ ਨੂੰ ਡਰਾਈਵਰ ਚਲੇ ਗਏ, ਉਹਨੂੰ ਅੱਗ ਲੱਗ ਗਈ। ਤੇ ਇੱਧਰ ਦੇਖੋ ਤੁਸੀਂ ਹੁਣ ਵੀ ਉਹ ਹਰੇ ਦੇਖੋ ਦਰਖਤ ਹੈ ਹਨਾ, ਕੋਈ ਇੱਧਰ ਦੇਖੋ ਨਾਰੀਅਲ ਦਾ ਦਰਖਤ ਆ ਉੱਪਰ ਹਨਾ, ਕੋਈ ਕਿਵੇਂ ਉਧਰ ਦੇਖੋ ਹੁਣ ਖੜੇ ਨੂੰ ਪੈ ਜਾਣੀ ਆ, ਤੂਤ ਨੂੰ ਪੈ ਜਾਣੀ ਆ, ਉਧਰੋਂ ਉੱਥੇ ਪੈ ਗਈ। ਅੱਛਾ ਫਿਰ ਮੈਂ ਤੁਹਾਨੂੰ ਦਿਖਾਉਣਾ, ਅਹ ਇੱਧਰ ਆ ਗੱਡੀ ਖੜੀ ਹੈ ਸਾਡੀ, ਔਰ ਤੁਸੀਂ ਦੇਖੋ ਉਹ ਉੱਥੇ ਅੱਗ ਲੱਗੀ ਆ ਜੀ, ਤੁਸੀਂ ਦੇਖ ਸਕਦੇ ਹੋ ਖੇਤਾਂ ਨੂੰ। ਇਹ ਫਿਰ ਜੇ ਆਪਾਂ ਕਿਸੇ ਨੂੰ ਕਹਿੰਦੇ ਆ ਤਾਂ ਫਿਰ ਇਹਨਾਂ ਨੂੰ ਬੁਰਾ ਲੱਗਦਾ, ਫਿਰ ਇਹ ਕਹਿੰਦੇ ਜੀ, ਕਹਿੰਦੇ ਆ ਮੈਂ ਵੀ ਕਿਸਾਨ ਆ ਤੇ ਇਹਦਾ ਮਤਲਬ ਇਹ ਨਹੀਂ ਹੈ ਕਿ ਆਪਾਂ ਅੱਗ ਲਾ ਦਈਏ। ਦੇਖੋ ਪਹਿਲਾਂ ਵੀ ਕਿਸੇ ਨੇ ਲਾਈ ਹੋਈ ਆ ਦੇਖੋ, ਪਰ ਇੱਥੇ ਕੋਈ ਜ਼ਿੰਮੇਵਾਰੀ ਨਹੀਂ ਕਿਸੇ ਦੀ। ਆ ਦੇਖੋ ਦਰਖਤ ਸੀ ਨਵੇਂ ਲੱਗੇ ਹੋਣੇ ਆ, ਸਾਰੇ ਦਰਖਤ ਸੜ ਕੇ ਸੁਆਹ ਹੋ ਚੁੱਕੇ ਦੇਖੋ ਹੈਨਾ। ਔਰ ਇੱਧਰ ਦੇਖੋ ਉੱਥੇ ਅੱਗ ਲਾਈ ਵੀ ਤੁਸੀਂ ਨਾਰਮਲੀ ਕੀ ਹੁੰਦਾ, ਆਪਾਂ ਅੱਗ ਲਾ ਨਹੀਂ ਸਕਦੇ ਵੀ ਸਜ਼ਾ ਹੁੰਦੀ ਆ ਉਹਦੀ ਮਤਲਬ ਹਨਾ। ਤੇ ਸਜ਼ਾ ਹੁੰਦੀ ਆ ਨਾਰਮਲੀ ਜੇ ਅੱਗ ਲਾਈਏ। ਤੇ ਹੁਣ ਚੋਣ ਜਾਬਤਾ ਲੱਗਿਆ ਕਰਕੇ ਵੀ ਇਲੈਕਸ਼ਨ ਚੱਲ ਰਹੇ ਨੇ ਲੋਕ ਸਭਾ ਦੇ, ਤੇ ਕਿਸੇ ਨੂੰ ਕੋਈ ਪਰਵਾਹ ਹੀ ਹੈ ਨਹੀਂ। ਤੁਸੀਂ ਇੱਧਰ ਦੇਖੋ ਹਨਾ, ਉਹ ਕਿੱਥੇ ਅੱਗ ਦੇਖੋ, ਕਿੱਥੇ ਖੇਤ ਹੈ, ਉੱਥੋਂ ਇੱਥੇ ਕਿਤੇ ਨਹੀਂ। ਆ ਸਾਰੇ ਦਰਖਤ ਇੱਥੇ ਦੇਖੋ ਉੱਡ ਉੱਡ ਕੇ ਆ ਗਏ। ਆ ਦੇਖੋ ਜਾਨਵਰ ਵੀ ਭੱਜ ਰਿਹਾ ਰੋਡ ਤੇ, ਦੇਖੋ ਦੇਖੋ ਜਾਨਵਰ ਕੀ ਕਰਨ ਛੋਟੇ ਛੋਟੇ, ਦੇਖੋ ਆ ਦੇਖੋ ਆ ਭੱਜ ਰਿਹਾ, ਉਹ ਉਹ ਅੱਗ ਅੱਗ ਚੋਂ ਜਾਨ ਬਚਾ ਕੇ ਭੱਜ ਰਿਹਾ। ਇਹਦੇ ਚ ਹੋਰ ਵੀ ਕੁਝ ਹੋਏਗਾ ਹਨਾ, ਕੋਈ ਆਪਣੇ ਕੋਈ ਸੱਪ ਵਗੈਰਾ, ਕੋਈ ਹੋਰ ਚੂਹੇ, ਕੁਝ ਵੀ ਹੋ ਸਕਦਾ। ਪਰ ਆਪਾਂ ਕਿਉਂ ਮਤਲਬ ਕਿਸੇ ਜਾਨਵਰ ਦੀ ਆਪਾਂ ਨੂੰ ਜਾਨ ਲੈਣ ਦਾ ਕੋਈ ਹੱਕ ਨਹੀਂ ਹੈ। ਔਰ ਤੁਸੀਂ ਇਹ ਦੇਖੋ ਬਈ ਇੱਥੇ ਅੱਗ ਲਾ ਕੇ ਦੇਖੋ ਛੱਡ ਕੇ ਚਲੇ ਗਏ ਨੇ, ਔਰ ਕੋਈ ਕਿਸੇ ਨੂੰ ਲੈਣਾ ਨਹੀਂ, ਕੋਈ ਦੇਣਾ ਨਹੀਂ ਵੀ ਇੱਥੇ ਅੱਗ ਲੱਗ ਰਹੀ ਹੈ, ਕੋਈ ਮਰੇ। ਉਹ ਦੇਖੋ ਕਿੱਥੇ ਅੱਗ ਲੱਗੀ ਹੋਈ ਹੈ ਹਨਾ, ਉਹ ਦੇਖੋ ਕਿੱਡੀ ਦੂਰ ਹੈ, ਉਹ ਦੇਖੋ। ਔਰ ਉੱਥੇ ਵੀ ਕੋਈ ਨਹੀਂ, ਕਿਉਂਕਿ ਨਾਰਮਲੀ ਹੁੰਦਾ ਵੀ ਜੇ ਅੱਗ ਲੱਗਦੀ ਆ ਤਾਂ ਬੰਦਾ ਉੱਥੇ ਕੋਲੇ ਖੜਾ ਹੋਵੇ, ਜੇ ਕਿਤੇ ਖੱਬੇ ਸੱਜੇ ਵਧੇ ਤੇ ਜਦ ਉਹ ਅੱਗ ਪਾਣੀ ਪਾ ਕੇ ਬੁਝਾ ਦੇਵੇ। ਪਰ ਇੱਥੇ ਕਿਸੇ ਨੂੰ ਕੋਈ ਨਹੀਂ। ਦੇਖੋ ਕਿਵੇਂ ਅੱਗ ਇੱਥੇ ਲੱਗ ਕੇ ਇੱਥੇ ਆ ਗਈ। ਹੁਣ ਇੱਥੇ ਜੇ ਕੋਈ ਰੋਡ ਤੇ ਕੋਈ ਚੀਜ਼ ਖੜੀ ਹੋਵੇ, ਜਾਂ ਜਿਵੇਂ ਮੰਨ ਲਓ ਮੇਰੀ ਗੱਡੀ ਉੱਥੇ ਖੜੀ ਆ, ਉਧਰ ਦੇਖੋ ਹਨਾ, ਉੱਥੇ ਹੁਣ ਅੱਗ ਜੇ ਵਧੇ ਹੀ ਕੋਲੇ ਤਾਂ ਉੱਥੇ ਪੈ ਸਕਦੀ ਆ। ਔਰ ਉਹ ਘਰ ਆ ਸਾਹਮਣੇ ਜੀ ਹੈਨਾ, ਅੱਗ ਜੇ ਵੱਧ ਕੇ ਉੱਥੇ ਤੱਕ ਚਲੀ ਜਾਵੇ ਫਿਰ ਕਹਿੰਦੇ ਜੀ ਕਣਕ ਸੜ ਕੇ ਸੁਆਹ ਹੋ ਗਈ, ਕੋਈ ਫਸਲ ਸੜ ਕੇ ਸੁਆਹ ਹੋ ਗਈ। ਪਰ ਇਹ ਬਹੁਤ ਹੀ ਗਲਤ ਗੱਲ ਆ, ਇਸ ਤਰ੍ਹਾਂ ਦੀ ਘਟਨਾਵਾਂ ਨਹੀਂ ਹੋਣੀਆਂ ਚਾਹੀਦੀਆਂ। ਔਰ ਕਿਤੇ ਨਾ ਕਿਤੇ ਜਿਹੜੇ ਕਿਸਾਨ ਆ ਸਾਡੇ, ਉਹਨਾਂ ਨੂੰ ਸਬਕ ਲੈਣਾ ਚਾਹੀਦਾ ਵੀ ਉਹ ਅਸੀਂ ਕਹਿੰਦੇ ਜੀ ਰੁੱਖ ਲਗਾਓ, ਜੀਵਨ ਬਚਾਓ, ਪਾਣੀ ਬਚਾਓ, ਪਰ ਇਹ ਕਿੱਦਾਂ ਦਾ ਇਹ ਕਿੱਦਾਂ ਦਾ ਅਸੀਂ ਇਹ ਕਿੱਦਾਂ ਦਾ ਅਸੀਂ ਰੁੱਖ ਜਾਂ ਪਾਣੀ ਬਚਾ ਰਹੇ ਹਾਂ, ਤੁਸੀਂ ਮੈਨੂੰ ਦੱਸੋ ਹੈਂ। ਉਧਰ ਦੇਖੋ ਉਹ ਪੈ ਗਈ ਨਾ ਦਰਖਤ ਨੂੰ, ਉਹ ਦੇਖੋ ਇਹ ਆ ਦੇਖੋ ਆ ਸਾਰਾ ਨਾਰੀਅਲ ਦਾ ਜਿਹੜਾ ਆਪਣੇ ਦਰਖਤ ਆ ਨਾ, ਖਜੂਰਾਂ ਦਾ ਸੌਰੀ, ਤੇ ਉਹਨਾਂ ਨੂੰ ਸੜ ਜਾਣਾ। ਔਰ ਇਹ ਕਣਕ ਤੂੜੀ ਕਿੱਥੇ ਕਿੱਥੇ ਆਹ ਸੌਰੀ ਅੱਗ ਦੇ ਕਣ ਜਿਹੜੇ ਡਿੱਗਣੇ ਆ, ਇਹਦਾ ਕੋਈ ਵਾਲੀ ਵਾਰਸ ਨਹੀਂ ਹੈਗਾ। ਪਰ ਇਹੀ ਗੱਲਾਂ ਮਾੜੀਆਂ। ਮੇਰਾ ਸਿਰਫ ਇੱਕ ਇੱਥੇ ਅਸੀਂ ਕਿਉਂ ਰੁਕੇ ਆ, ਅਸੀਂ ਵੀ ਰੁਕ ਕੇ ਜਾ ਸਕਦੇ ਸੀ, ਅੱਗੇ ਵੀ ਮੈਂ ਕਈ ਵਾਰੀ ਦੇਖਿਆ, ਪਰ ਅਸੀਂ ਅਵੇਅਰਨੈਸ ਦੇ ਤੌਰ ਤੇ ਇਹ ਚੀਜ਼ ਕਰ ਰਹੇ ਹਾਂ ਵੀ ਤਾਂ ਕਿ ਜੇ ਕੋਈ ਇਹੋ ਜਿਹੀ ਘਟਨਾਵਾਂ ਘਟਨਾ ਕਰਦਾ ਅੱਗੇ ਪਿੱਛੇ ਤਾਂ ਉਹਨੂੰ ਸਬਕ ਮਿਲੇ। ਔਰ ਲੋਕਾਂ ਨੂੰ ਅਵੇਅਰਨੈਸ ਦੀ ਬਹੁਤ ਲੋੜ ਹੈ, ਕਿਉਂਕਿ ਇਸ ਤਰ੍ਹਾਂ ਦੀ ਆਪਾਂ ਅੱਗ ਲਾ ਕੇ ਜੇ ਚਲੇ ਜਾਂਦੇ, ਕੱਲ ਨੂੰ ਆਪਣਾ ਨਹੀਂ ਕਿਸੇ ਹੋਰ ਦਾ ਨੁਕਸਾਨ ਹੋਵੇ, ਸਭ ਆਪਣੇ ਵਰਗੇ ਹੀ ਆ। ਸੋ ਬਹੁਤ ਹੀ ਜ਼ਰੂਰੀ ਆ, ਪਲੀਜ਼ ਪਲੀਜ਼ ਸਾਡੇ ਕੰਨੀ ਰਿਕੁਐਸਟ ਆ, ਸਾਡੇ ਅਦਾਰੇ ਕੰਨੀ ਵੀ ਰਿਕੁਐਸਟ ਆ, ਇਸ ਤਰ੍ਹਾਂ ਦੀਆਂ ਚੀਜ਼ਾਂ ਨਾ ਕਰੋ ਜਿਸ ਦੇ ਨਾਲ ਕਿਸੇ ਦਾ ਨੁਕਸਾਨ ਹੋਵੇ, ਔਰ ਕਿਸੇ ਦਾ ਜਾਨੀ ਤੇ ਮਾਲੀ ਨੁਕਸਾਨ ਤਾਂ ਬਿਲਕੁਲ ਹੀ ਨਾ ਹੋਵੇ। ਸੋ ਇੰਨਾ ਹੀ ਕਹਿੰਦੇ ਹੋਏ ਠੀਕ ਆ ਜੀ, ਫੇਰ ਮਿਲਾਂਗੇ। Thank you ਤੁਹਾਡਾ ਸੋ ਮੱਚ। ਤੇ ਪਰ ਪਲੀਜ਼ ਇਹ ਚੀਜ਼ ਨੂੰ ਸ਼ੇਅਰ ਕਰੋ ਵੱਧ ਤੋਂ ਵੱਧ, ਤਾਂ ਕਿ ਇਸ ਚੀਜ਼ ਦੇ ਨਾਲ ਲੋਕਾਂ ਨੂੰ ਇਹ ਅਵੇਅਰਨੈਸ ਮਿਲ ਸਕੇ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਦੇਖੋ ਵੀ ਅੱਗ ਨਹੀਂ ਲਾਉਣੀ। ਤੁਸੀਂ ਦੇਖ ਸਕਦੇ ਹੋ ਕਿੱਥੋਂ ਤੱਕ ਅੱਗ ਵੱਧ ਗਈ ਹੈ। ਔਰ ਉਹ ਰੋਡ ਹੈ ਜੀ, ਮੇਨ ਰੋਡ ਦੇਖੋ, ਜਿਉਂ-ਜਿਉਂ ਹਵਾ ਮਤਲਬ ਗੱਡੀ ਇੱਥੋਂ ਦੀ ਲੰਘੂਗੀ ਤਾਂ ਹਵਾ ਪਊਗੀ, ਹਵਾ ਪਊਗੀ, ਅੱਗ ਵਧੂਗੀ, ਦਰਖਤ ਸੜਨਗੇ। ਠੀਕ ਆ ਜੀ, ਫਿਲਹਾਲ ਦੇ ਇੰਨਾ ਫਿਲਹਾਲ ਦੇ ਲਈ ਇੰਨਾ ਹੀ, ਫਿਰ ਮਿਲਦੇ ਹਾਂ ਜੀ। Thank you.